ਬਾਈਕ ਪਲਸਰ, ਚਲਾਨ ਬੁਲਟ ਦਾ।
ਸਰ, ਮੇਰਾ ਚਲਾਨ ਹੋਇਆ ਜੀ, ਮੈਨੂੰ 4:15 ਵਜੇ ਇੱਕ ਮੈਸੇਜ ਆਉਂਦਾ ਹੈਗਾ ਸਾਡੇ। ਉਹ ਚਲਾਨ ਸ਼ੋਅ ਹੋ ਰਿਹਾ ਕਿ ਤੁਹਾਡੇ ਬਾਈਕ ਦਾ ਚਲਾਨ ਹੋ ਗਿਆ। 5 ਅਕਤੂਬਰ ਤੋਂ ਪਲਸਤਰ ਲੱਗਾ ਹੋਇਆ ਪੈਰ ਤੇ। ਤੇ ਸਰ, ਮੈਨੂੰ ਇੱਕ ਮੈਸੇਜ ਆਉਂਦਾ ਕਿ ਤੁਹਾਡਾ ਚਲਾਨ ਹੋ ਗਿਆ। ਮੈਂ ਸ਼ੌਕ ਹੋ ਜਾਂਦਾ ਕਿ ਮੇਰਾ ਚਲਾਨ ਕਿਵੇਂ ਹੋ ਗਿਆ। ਸਰ, ਅਸੀਂ ਔਨਲਾਈਨ ਚਲਾਨ ਕੱਟਦੇ ਆ ਤੇ ਸਰ, ਔਨਲਾਈਨ ਚਲਾਨ ਦੇ ਵਿੱਚ ਪਲਸਰ 220 ਦਾ ਨਿਕਲਦਾ ਹੈਗਾ।
ਬਾਈਕ, ਤੁਹਾਡੇ ਕੋਲ ਬਾਈਕ ਕਿਹੜਾ ਵਾ?
ਮੇਰੇ ਕੋਲ ਸਰ ਬੁਲਟ ਹੈ ਜੀ। ਐਡੀ ਅਣਗਹਿਲੀ ਹੈ ਉਹਨਾਂ ਦੀ ਟ੍ਰੈਫਿਕ ਪੁਲਿਸ ਵਾਲਿਆਂ ਨੇ ਕਿ ਤੁਸੀਂ ਚਲਾਨ ਕਰ ਰਹੇ ਹੋ ਤਾਂ ਇੱਕ ਦੇਖ ਕੇ ਤਾਂ ਚੈੱਕ ਕਰੋ ਕਿ ਕਿਹਦਾ ਹੈਗਾ। ਇਹਦਾ ਮਤਲਬ ਕੰਮ ਦੇਖੋ, ਆਰਟੀਓ ਵਾਲਿਆਂ ਨੇ ਜਾਂ ਤਾਂ ਦੋ ਨੰਬਰ ਇਸ਼ੂ ਕਰਤੇ ਸੇਮ। ਜੇ ਇਸ਼ੂ ਕੀਤੇ ਆ ਤਾਂ ਸਰ, ਉਹ ਜਾਂ ਤਾਂ ਕੀਤੇ ਆ ਤਾਂ ਕਿਉਂ ਕੀਤੇ ਆ?
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਯੂਨਾਈਟਿਡ ਪੋਸਟ, ਮੈਂ ਸਤਪਾਲ। ਲੁਧਿਆਣਾ ਵਿੱਚ ਲਗਾਤਾਰ ਜਿੱਥੇ ਕ੍ਰਾਈਮ ਵੱਧ ਰਿਹਾ ਹੈ, ਉਸ ਨੂੰ ਰੋਕਣ ਲਈ ਪੁਲਿਸ ਪ੍ਰਸ਼ਾਸਨ ਲਗਾਤਾਰ ਦਿਨ ਬਰ ਦਿਨ ਕੁਝ ਨਾ ਕੁਝ ਚੱਲਦਾ ਹੀ ਰਹਿੰਦਾ। ਇਸੇ ਤਰ੍ਹਾਂ ਕਦੇ ਜ਼ੈਬਰਾ ਲਾਈਨ ਕ੍ਰੋਸਿੰਗ ਜਾਂ ਕਦੇ ਟ੍ਰਿਪਿੰਗ ਹੈਲਮਟ, ਇਸੇ ਤਰ੍ਹਾਂ ਲਗਾਤਾਰ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਵੱਡੇ ਵੱਡੇ ਵਾਅਦੇ ਵੀ ਕੀਤੇ ਜਾਂਦੇ ਹਨ ਕ੍ਰਾਈਮ ਨੂੰ ਨੱਥ ਪਾਉਣ ਦੇ। ਤੁਸੀਂ ਅੱਜ ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਲੈ ਕੇ ਆਏ ਹਾਂ, ਜਿੱਥੇ ਕਿ ਬਾਈਕ ਪਲਸਰ, ਚਲਾਨ ਬੁਲਟ ਦਾ। ਬਿਲਕੁਲ ਜੀ, ਇਸੇ ਹੀ ਤਰ੍ਹਾਂ ਅੱਜ ਸਾਡੇ ਨਾਲ ਪੀੜਤ ਪਰਿਵਾਰ ਹੈ, ਪੂਰਾ ਮਾਮਲਾ ਜਾਣ ਲੈਂਦੇ ਹਾਂ ਕੀ ਹੈ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਸਰ, ਕੀ ਨਾਮ ਆ ਜੀ?
ਸਰ, ਮੇਰਾ ਜਸਪ੍ਰੀਤ ਸਿੰਘ ਨਾਮ ਹੈ।
ਹਾਂਜੀ ਸਰ, ਜਿਹੜੀ ਤੁਹਾਡਾ ਚਲਾਨ ਹੋਇਆ ਜੀ, ਕੀ ਮਾਮਲਾ ਜੀ ਇਹ?
ਸਰ, ਮੇਰਾ ਚਲਾਨ ਹੋਇਆ ਜੀ, ਮੈਨੂੰ 4:15 ਵਜੇ ਇੱਕ ਮੈਸੇਜ ਆਉਂਦਾ ਹੈਗਾ ਸਾਡੇ ਮੋਬਾਈਲ ਤੇ। ਉਹ ਚਲਾਨ ਸ਼ੋਅ ਹੋ ਰਿਹਾ ਕਿ ਤੁਹਾਡੇ ਬਾਈਕ ਦਾ ਚਲਾਨ ਹੋ ਗਿਆ ਸਰ। ਪਰ ਐਕਚੁਅਲੀ ਮੇਰੇ 5 ਅਕਤੂਬਰ ਤੋਂ ਪਲਸਤਰ ਲੱਗਾ ਹੋਇਆ ਪੈਰ ਤੇ। ਤੁਸੀਂ ਮੇਰਾ ਪੈਰ ਦੇਖ ਸਕਦੇ ਹੋ ਸਰ ਕਿ ਮੈਂ ਤੁਰ ਵੀ ਨਹੀਂ ਸਕਦਾ, ਬਾਈਕ ਤਾਂ ਬਹੁਤ ਦੂਰ ਦੀ ਗੱਲ ਹੈ ਚਲਾਉਣਾ, ਤੁਰ ਵੀ ਨਹੀਂ ਸਕਦਾ ਮੈਂ। ਵਾਸ਼ਰੂਮ ਵੀ ਮੇਰੀ ਵਾਈਫ ਕਰਵਾਉਂਦੇ ਹੈਗੇ। ਤੇ ਸਰ, ਮੈਨੂੰ ਇੱਕ ਮੈਸੇਜ ਆਉਂਦਾ ਕਿ ਤੁਹਾਡਾ ਚਲਾਨ ਹੋ ਗਿਆ। ਮੈਂ ਸ਼ੌਕ ਹੋ ਜਾਂਦਾ ਕਿ ਮੇਰਾ ਚਲਾਨ ਕਿਵੇਂ ਹੋ ਗਿਆ। ਸਰ, ਅਸੀਂ ਔਨਲਾਈਨ ਚਲਾਨ ਕੱਟਦੇ ਆ ਤੇ ਸਰ, ਔਨਲਾਈਨ ਚਲਾਨ ਦੇ ਵਿੱਚ ਪਲਸਰ 220 ਦਾ ਨਿਕਲਦਾ ਹੈਗਾ। ਤੇ ਸਰ, ਦੇਖੋ, ਐਡੀ ਅਣਗਹਿਲੀ ਹੈ ਉਹਨਾਂ ਦੀ ਟ੍ਰੈਫਿਕ ਪੁਲਿਸ ਵਾਲਿਆਂ ਨੇ ਕਿ ਤੁਸੀਂ ਚਲਾਨ ਕਰ ਰਹੇ ਹੋ ਤਾਂ ਇੱਕ ਦੇਖ ਕੇ ਤਾਂ ਚੈੱਕ ਕਰੋ ਕਿ ਕਿਹਦਾ ਹੈਗਾ। ਇਹਦਾ ਮਤਲਬ ਕੰਮ ਦੇਖੋ, ਆਰਟੀਓ ਵਾਲਿਆਂ ਨੇ ਜਾਂ ਤਾਂ ਦੋ ਨੰਬਰ ਇਸ਼ੂ ਕਰਤੇ ਸੇਮ। ਜੇ ਇਸ਼ੂ ਕੀਤੇ ਆ ਤਾਂ ਸਰ, ਉਹ ਜਾਂ ਤਾਂ ਕੀਤੇ ਆ ਤਾਂ ਕਿਉਂ ਕੀਤੇ ਆ? ਸੈਕਿੰਡ ਪਲੱਸ ਇਹ ਹੈਗਾ ਕਿ ਸਰ, ਕਿ ਤੁਸੀਂ ਉਹਨੂੰ ਦੇਖੋ ਤਾਂ ਹੀ, ਕੱਲ੍ਹ ਨੂੰ ਉਹ ਬੰਦਾ ਕ੍ਰਾਈਮ ਕਰਦਾ ਤਾਂ ਸਰ, ਫਸ ਕੌਣ ਗਿਆ? ਜਸਪ੍ਰੀਤ।
ਨੈਚੁਰਲੀ ਸਰ, ਜੇ ਉਹ ਕੱਲ੍ਹ ਨੂੰ ਰੋਬਰੀ ਕਰ ਦਿੰਦਾ, ਬੈਂਕ ਰੋਬਰੀ ਕਰ ਗਿਆ, ਕੋਈ ਕਿਸੇ ਦਾ ਕਤਲ ਕਰ ਗਿਆ, ਕੁਛ ਵੀ ਕਿਸੇ ਦਾ ਲੈਣਾ ਦੇਣਾ, ਫਸ ਕੌਣ ਗਿਆ? ਜਸਪ੍ਰੀਤ, ਕਿਉਂਕਿ ਜਸਪ੍ਰੀਤ ਦਾ ਨੰਬਰ ਸ਼ੋ ਹੋ ਰਿਹਾ ਸਰ।
ਸਰ, ਤੁਹਾਨੂੰ ਕਿੱਦਾਂ ਪਤਾ ਵਾ ਜਿਹੜਾ ਤੁਹਾਡਾ ਚਲਾਨ ਹੋਇਆ ਵਾ, ਜਿੱਦਾਂ ਤੁਹਾਡੇ ਕੋਲ ਬਾਈਕ ਕਿਹੜਾ ਵਾ?
ਮੇਰੇ ਕੋਲ ਸਰ ਬੁਲਟ ਹੈ ਜੀ।
ਬੁਲਟ ਮੋਟਰਸਾਈਕਲ। ਤੁਹਾਨੂੰ ਕਿੱਦਾਂ ਪਤਾ ਲੱਗਦਾ ਵੀ ਜਿਹੜਾ ਆਪਣਾ ਬਾਈਕ ਆ ਉਹ ਪਲਸਰ ਦਾ ਚਲਾਨ ਹੁੰਦਾ ਵਾ?
ਸਰ, ਮੈਂ ਆਨਲਾਈਨ ਚੈੱਕ ਕੀਤਾ ਉਹਦਾ ਨੰਬਰ ਪਾ ਕੇ।
ਹਾਂਜੀ।
ਇਹਨਾਂ ਦੇ ਵਾਹਨ ਵਾਲੇ ਪਰਿਵਾਹਨ ਦੇ ਵਿੱਚ ਚੈੱਕ ਕੀਤਾ ਕਿ ਉਹਦੇ 'ਚ ਇਮੇਜ ਆ ਜਾਂਦੀ ਹੈ। ਮੈਂ ਤੁਹਾਨੂੰ ਚਲਾਨ ਦਿਖਾ ਸਕਦਾ। ਉਹਦੇ ਚਲਾਨ ਦੇ ਉੱਤੇ ਆ ਰਿਹਾ ਹੈਗਾ ਸਰ, ਚਲਾਨ ਦੇ ਉੱਪਰ ਆ ਰਿਹਾ ਹੈਗਾ ਸਰ, ਇਹ ਪਲਸਰ 220 ਹੈਗਾ। ਦੇਖੋ ਸਰ, ਜ਼ੂਮ ਕਰਕੇ ਵੀ ਤੁਹਾਨੂੰ, ਸੌਰੀ, ਜ਼ੂਮ ਕਰਕੇ ਵੀ ਤੁਹਾਨੂੰ ਫੋਟੋ ਨਹੀਂ ਦਿਖਦੀ ਇਹਦੀ, ਜ਼ੂਮ ਕਰਕੇ ਵੀ ਫੋਟੋ ਨਹੀਂ ਦਿਖਦੀ ਹੈਗੀ, ਪਰ ਨੰਬਰ ਮੇਰਾ ਹੈਗਾ ਸਰ PB 10 JY।
ਔਰ ਇੱਥੇ ਨੰਬਰ ਪਲੇਟ ਵੀ ਸਰ ਕਲੀਅਰ ਨਹੀਂ ਹੈਗੀ।
PB 10 JY 8281। Sir, ਇਹ ਤੁਹਾਡੀ ਗੱਡੀ ਦਾ ਨੰਬਰ ਆ?
ਬਿਲਕੁਲ ਸਰ।
ਤੁਹਾਡੀ ਗੱਡੀ ਦਾ ਨੰਬਰ ਆ ਤੇ ਚਲਾਨ ਕਿਸੇ ਹੋਰ ਦਾ?
ਸਰ, ਚਲਾਨ ਕਿਸੇ ਹੋਰ ਦਾ।
ਬਿਲਕੁਲ ਜੀ, PB 10 JY 8281 ਜਿਹੜਾ ਬਾਈਕ ਹੈ ਉਹ ਪਲਸਰ ਦਿਖਾਈ ਦੇ ਰਿਹਾ ਹੈ। ਇਸੇ ਤਰ੍ਹਾਂ ਹੀ ਦੇਖ ਸਕਦੇ ਹੋ ਤੁਸੀਂ, ਜੋ ਚਲਾਨ ਨੰਬਰ ਹੈ ਉਹ ਬਿਲਕੁਲ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ।
ਸਰ, ਚਲਾਨ ਨੰਬਰ ਆ ਰਿਹਾ ਹੈ ਜੀ, ਉੱਪਰ ਆ ਰਿਹਾ ਚਲਾਨ ਨੰਬਰ ਹੈ, ਆਹ ਨੰਬਰ ਹੈਗਾ ਮੇਰਾ ਬਾਈਕ ਦਾ, ਠੀਕ ਹੈ ਜੀ, ਆਹ ਮੇਰਾ ਨਾਮ ਆ ਰਿਹਾ ਵਿੱਚ।
ਸਰ, ਜਦੋਂ ਚਲਾਨ ਹੋਇਆ ਤੁਸੀਂ ਉਸ ਟਾਈਮ ਕਿਹੜੀ ਜਗ੍ਹਾ ਸੀਗੇ?
ਸਰ, ਮੈਂ ਰੋਪੜ ਜਾ ਰਿਹਾ ਸੀ ਆਪਦਾ ਟ੍ਰੀਟਮੈਂਟ ਵਾਸਤੇ ਕਿ ਮੇਰੀ ਅਪਾਇੰਟਮੈਂਟ ਸੀ 22 ਆਪਣੇ ਨਵੰਬਰ ਨੂੰ।
ਅੱਛਾ ਜੀ। ਹਾਂਜੀ। ਅੱਛਾ ਜੀ।
22 ਨਵੰਬਰ ਨੂੰ ਮੇਰੀ ਅਪਾਇੰਟਮੈਂਟ ਸੀ, ਕਿਉਂਕਿ ਮੈਂ ਸਕੈਨ ਕਰਾ ਕੇ ਆਪਦਾ ਪਲਸਤਰ 2 ਮਹੀਨੇ ਤੋਂ ਪਲਸਤਰ ਮੇਰਾ ਸੀ ਕਿ ਮੈਂ ਐਕਚੁਅਲੀ ਜੋਬ ਕਰਦਾ ਸੀ ਮੈਂ ਸੀਰਲ ਡਾਇਗਨੋਸਟਿਕ ਪ੍ਰਾਈਵੇਟ ਲਿਮਟਿਡ ਦੇ ਵਿੱਚ। ਅਤੇ ਸਰ, ਮੈਨੂੰ ਜੋਬ ਦੇ ਵਿੱਚ ਬੜੀ ਪ੍ਰੋਬਲਮ ਆ ਰਹੀ ਹੈ ਕਿ ਮੈਂ ਘਰੇ ਬੈਠਾ ਹੈਗਾ ਕਿ ਮੈਂ ਵਿਹਲਾ ਬਹਿ, ਦੇਖੋ ਮਾਰਕੀਟਿੰਗ ਵਾਲਾ ਬੰਦਾ ਵਿਹਲਾ ਨਹੀਂ ਬਹਿ ਸਕਦਾ ਸਰ, ਕਿ ਮੈਂ ਘੁੰਮਣ ਫਿਰਨ ਵਾਲਾ, ਮੈਂ ਪੂਰੇ ਪੰਜਾਬ ਦਾ ਹੈਗਾ ਹੈਡ ਹੈ ਨਾ, ਸੇਲਸ ਮੈਨੇਜਰ ਪੰਜਾਬ ਹੈਗਾ। ਅਤੇ ਸਰ, ਮੈਨੂੰ ਕੰਪਨੀ ਪੂਰੀ ਸਪੋਰਟਿੰਗ ਹੈਂਡ ਕਰ ਰਹੀ ਹੈ ਆਪਣੀ, ਪਰ ਸਰ, ਮੈਂ ਘਰੇ ਬੈਠ ਕੇ ਦਿਲ ਹੀ ਨਹੀਂ ਲੱਗਦਾ ਮਾਰਕੀਟਿੰਗ ਵਾਲੇ ਬੰਦੇ ਦਾ ਕੰਮ ਕਰਨਾ ਹੈ ਨਾ, ਕੰਮ ਕਰਨਾ ਜਾ ਕੇ। ਅਤੇ ਸਰ, ਮੈਂ ਹੁਣ ਚੈੱਕ ਕਰਵਾਉਣ ਜਾ ਰਿਹਾ ਸੀ ਡਾਕਟਰ ਸਾਹਿਬ ਨੂੰ ਕਿ ਡਾਕਟਰ ਸਾਹਿਬ, ਮੈਨੂੰ ਦੱਸੋ ਇਹਦਾ ਹੱਲ ਕੀ ਹੈਗਾ, ਮੈਂ ਕਿ ਸਰ ਮੈਂ ਕਟਿੰਗ ਇਹਨੂੰ ਕਰ ਦਿਓ ਮੇਰਾ ਨਾ ਕੱਟ ਅਤੇ ਜੇ ਕੋਈ ਹੱਲ ਹੈਗਾ। ਅਤੇ ਉੱਥੇ ਜਾ ਕੇ ਕਹਿੰਦੇ, ਡਾਕਟਰ ਸਾਹਿਬ ਕਹਿੰਦੇ ਕਿ ਨਹੀਂ, ਤੁਹਾਡਾ 22 ਨੂੰ ਹੀ ਖੁੱਲੂਗਾ, ਤੁਸੀਂ ਆਪਦੀ ਰਿਸਕ 'ਤੇ ਖੁਲਵਾਉਣਾ ਤਾਂ ਖੁਲਵਾ ਸਕਦੇ ਹੋ। ਅਤੇ ਮੈਨੂੰ ਸਰ ਰਸਤੇ ਦੇ ਵਿੱਚ ਮੈਸੇਜ ਆਉਂਦਾ ਹੈਗਾ ਅਤੇ ਸਰ ਮੈਂ ਸ਼ੌਕ ਹੁੰਦਾ ਬਹੁਤ ਜ਼ਿਆਦਾ ਕਿ ਮੈਂ ਸੋਚਦਾ ਕੀ ਹੋ ਗਿਆ ਹੈ ਨਾ। ਫਿਰ ਅਸੀਂ ਕੰਪਲੀਟ ਕਰਦੇ ਹਾਂ 21 ਨੂੰ, 20 ਨੂੰ ਸਾਡਾ ਚਲਾਨ ਹੁੰਦਾ, 21 ਨੂੰ ਅਸੀਂ ਵਾਹਨ ਦੇ ਪਰਿਵਾਹਨ 'ਤੇ ਅਸੀਂ ਮੇਲ ਕਰਦੇ ਆ। ਮੇਲ ਕਰਨ ਤੋਂ ਬਾਅਦ ਸਾਨੂੰ ਸਰ ਟਿਕਟ ਨੰਬਰ ਮਿਲਦਾ ਹੈਗਾ। ਟਿਕਟ ਨੰਬਰ ਤੁਹਾਨੂੰ ਮੈਂ ਦਿਖਾ ਦਿੰਦਾ ਹੈਗਾ।
ਹਾਂਜੀ।
ਟਿਕਟ ਨੰਬਰ ਮਿਲ ਜਾਂਦਾ ਸਰ, ਉਹ ਤੋਂ ਅਸੀਂ 2-3 ਦਿਨ ਅਸੀਂ ਸੋਚਦੇ ਕਿ ਚਲੋ ਆ ਜਾਊਗਾ ਕੋਈ ਆਨਸਰ, ਕੋਈ ਆਨਸਰ ਨਹੀਂ ਆਇਆ ਸਾਨੂੰ ਉਹਦਾ, ਰਿਵਰਟ ਨਹੀਂ ਆਇਆ ਸਾਨੂੰ। ਅਸੀਂ ਕੱਲ੍ਹ ਨੂੰ ਸੀਪੀ ਦਫ਼ਤਰ ਅਸੀਂ ਮੇਲ ਕਰਦੇ ਹਾਂ ਬਾਏ ਮੇਲ, ਮੇਰੇ ਕੋਲ ਮੇਲ ਵੀ ਪਈ ਹੈ ਸਾਹਮਣੇ।
ਹਾਂਜੀ।
ਅਸੀਂ ਸਾਹਮਣੇ ਮੇਲ ਕਰਦੇ ਹਾਂ ਉਹਨਾਂ ਨੂੰ, ਉੱਥੋਂ ਵੀ ਸਾਨੂੰ ਮੈਸੇਜ ਨਹੀਂ ਆਇਆ। ਫਿਰ ਇੱਕ ਮੈਸੇਜ ਆਉਂਦਾ ਮੇਰੀ ਵਾਈਫ ਦੇ ਨੰਬਰ 'ਤੇ ਕਿ ਤੁਸੀਂ ਆਪਦਾ ਚਲਾਨ ਭੁਗਤਾਓ, ਨਹੀਂ ਤਾਂ ਤੁਹਾਡੇ 'ਤੇ ਕਾਰਵਾਈ ਕੀਤੀ ਜਾਊਗੀ ਲੀਗਲ।
ਤੇ ਸਰ, ਜਦੋਂ ਸਾਡਾ ਹੈ ਹੀ ਨਹੀਂ ਸਰ ਕੁਛ, ਤੇ ਅਸੀਂ ਲੀਗਲ ਕਿਉਂ ਕਰਵਾਈਏ ਸਰ?
ਮੈਂ ਤੁਹਾਨੂੰ ਸਰ ਇੱਕ ਮਿੰਟ ਰੋਕਦਾ। ਕਦੇ ਕਦੇ ਇਦਾਂ ਹੋ ਜਾਂਦਾ ਵਾ ਜੀ, ਇੱਕ ਜਿਹੜਾ ਵਹੀਕਲ ਆ, ਉਹ ਕਿਤੇ ਨਾ ਕਿਤੇ ਕਾਰ ਦਾ ਵੀ ਨੰਬਰ ਸੇਮ ਹੁੰਦਾ ਵਾ, ਐਕਟਿਵਾ ਦਾ ਨੰਬਰ ਸੇਮ ਹੁੰਦਾ ਵਾ, ਬਾਈਕ ਦਾ ਵੀ ਨੰਬਰ ਸੇਮ ਹੁੰਦਾ।
ਬਿਲਕੁਲ ਸਰ। ਬਿਲਕੁਲ ਸਰ।
ਕਿਤੇ ਤੁਹਾਡੇ ਨਾਲ ਕੋਈ ਸਿਸਟਮ ਇਦਾਂ ਦਾ ਤਾਂ ਨਹੀਂ ਹੈਗਾ ਕਿ ਤੁਹਾਡੇ ਕੋਲ ਜਾਂ ਬੁਲਟ ਦੇ ਨਾਲ ਨਾਲ ਪਲਸਰ ਬਾਈਕ ਵੀ ਹੋਵੇ?
ਨਹੀਂ ਸਰ, ਮੇਰੇ ਕੋਲ ਨਹੀਂ। ਨਹੀਂ ਸਰ, ਮੇਰੇ ਕੋਲ ਬੁਲਟ ਖੜਾ ਨੀਚੇ, ਮੇਰਾ ਇੱਕ ਜੁਪੀਟਰ ਖੜਾ ਹੈਗਾ, ਇੱਕ ਕਾਰ ਖੜੀ ਹੈ।
ਕਿਉਂਕਿ ਕਈ ਵਾਰ ਹੁੰਦਾ ਨਾ, ਆਪਾਂ ਸੇਮ ਨੰਬਰ ਲੈਂਦੇ ਆ ਵੀ ਸਾਨੂੰ ਹੁੰਦਾ ਵਾ ਕਿ ਅਸੀਂ ਸੇਮ ਨੰਬਰ ਲੈਣਾ, ਗੱਡੀ ਦਾ ਵੀ ਸੇਮ ਨੰਬਰ ਲੈਣਾ, ਬਾਈਕ ਦਾ ਵੀ ਨੰਬਰ ਸੇਮ ਲੈਣਾ।
ਨਹੀਂ, ਲੋਕੀ ਸਾਰੇ ਕਰਦੇ ਆ ਸਰ, ਲੈਂਦੇ ਹੈਗੇ ਆ, ਹਰ ਇੱਕ ਦਾ ਸ਼ੌਂਕ ਅਲੱਗ-ਅਲੱਗ ਆ।
ਹਾਂਜੀ।
ਪਰ ਅਸੀਂ ਨਹੀਂ ਇਹੋ ਜਿਹਾ ਕੁਛ ਲਿਆ ਹੈਗਾ। ਇਹ ਤਾਂ ਸਰ ਕੁਦਰਤੀ ਨੰਬਰ ਆਇਆ ਤੇ ਨੰਬਰ ਲੈ ਲਿਆ।
ਓਕੇ।
ਠੀਕ ਹੈ, ਕੋਈ ਇਹ ਨਹੀਂ ਗਾ ਸੈਕਿੰਡ ਹੈਂਡ ਬਾਈਕ ਆ, ਨਿਊ ਬਾਈਕ ਆ, ਨਿਊ ਲਿਆ ਹੈਗਾ, ਜੋਧੇਵਾਲ ਬਸਤੀ ਤੋਂ ਬਾਈਕ ਲਿਆ ਹੋਇਆ ਸਾਡਾ ਸਰ। ਕੋਈ ਇਹੋ ਜਿਹੀ ਗੱਲ ਨਹੀਂ ਗੀ, ਤੁਸੀਂ ਚੈੱਕ ਕਰ ਸਕਦੇ ਹੋ ਆਰਟੀਓ ਜਾ ਕੇ ਚੈੱਕ, ਨਾਮ ਚੜਿਆ ਹੋਇਆ ਮੇਰੇ ਕੋਲ, ਕਾਪੀ ਸਾਰਾ ਕੁਝ ਆਇਆ ਹੋਇਆ, ਕੋਈ ਇਹੋ ਜਿਹੀ ਨਹੀਂ ਸਰ।
ਸਰ, ਕਿਹੜੀ ਜਗ੍ਹਾ ਚਲਾਨ ਹੋਇਆ ਜੀ ਤੁਹਾਡਾ, ਪਤਾ ਲੱਗਿਆ?
ਇਹ ਸਰ ਟਿੱਬਾ ਕੋਈ ਸਾਨੇ, ਇਹਦੀ ਜਿਹੜੀ ਪਿੰਨ ਕੋਡ ਆ ਰਿਹਾ ਨਾ 11141220। ਇਹ ਅਸੀਂ ਜਦੋਂ ਚੈੱਕ ਕੀਤਾ ਮੈਂ 2 ਦਿਨ ਪਹਿਲਾਂ, ਤੇ ਸਰ ਇਹ ਟਿੱਬਾ ਸ਼ੋਅ ਕਰ ਰਿਹਾ। ਟਿੱਬਾ ਮਤਲਬ ਕਿ ਸਾਹਨੇਵਾਲ ਦੇ ਨੇੜੇ ਕੋਈ ਵਿਲੇਜ ਜਾਂ ਪਿੰਡ ਆ ਛੋਟਾ ਜਿਹਾ, ਉੱਥੇ ਦਾ ਸਰ ਹੈਗਾ ਇਹ।
ਠੀਕ ਹੈ।
ਤੇ ਜੋ ਮੇਰਾ ਬਾਈਕ ਹੈਗਾ ਸਰ, ਆਹ ਬਾਈਕ ਹੈਗਾ ਮੇਰਾ ਬੁਲਟ।
ਹਾਂਜੀ।
ਮੈਂ ਤੁਹਾਨੂੰ ਆਪਦੀ ਬਾਈਕ ਦੀ ਪਿਕਸ ਦਿਖਾ ਸਕਦਾ।
ਬਿਲਕੁਲ ਜੀ।
ਸਾਰੇ ਮੇਰੇ ਬਾਈਕ ਦੀ ਪਿਕਸ ਹੈਗੀ ਹੈ ਬੁਲਟ ਦੀ।
PB 10 JY 8281। ਬਿਲਕੁਲ, ਜਿਹੜਾ ਬੁਲਟ ਦਾ ਨੰਬਰ ਹੈ ਔਰ ਪਲਸਰ ਦਾ ਨੰਬਰ ਹੈ, ਉਹ ਸੇਮ ਹੈ, ਪਰ ਕਿਤੇ ਨਾ ਕਿਤੇ ਕੁਝ ਵੀ ਹੋ ਸਕਦਾ ਹੈ, ਵੱਡੀ ਵਾਰਦਾਤ ਵੀ ਹੋ ਸਕਦੀ ਹੈ।
ਸਰ, ਮੈਂ ਚਾਹੁੰਦਾ ਕਿ ਜਿਹੜੀ ਵਾਰਦਾਤ ਕਿਸੇ ਨੇ ਕੀਤੀ ਹੈ ਸਰ, ਮੇਰਾ ਨਾਮ ਕਿਉਂ ਆਵੇ? ਮੈਂ ਤਾਂ ਵਿੱਚ ਹੈ ਹੀ ਨਹੀਂ ਸਰ ਵਿੱਚ। ਇਹ ਵਾਰਦਾਤ ਹੋਈ ਹੋਣੀ ਹੈ, 100% ਹੋਈ ਹੋਣੀ ਹੈ। ਜੇ ਬੰਦੇ ਦਾ ਚਲਾਨ ਕੱਟਿਆ ਗਿਆ, ਆ ਗਿਆ ਚਲਾਨ ਆ ਗਿਆ ਸਾਡੇ ਨੰਬਰ ਤੇ, ਉਹ ਕਿਸੇ ਦੀ ਵੀ ਆ ਸਕਦਾ ਸਰ, ABC ਕੋਈ ਵੀ ਬੰਦਾ ਹੈਗਾ, ਇੰਨੀ ਦੁਨੀਆ ਵਿੱਚ ਤੁਰੇ ਫਿਰਦੇ ਆ ਬੰਦੇ, ਕਈ ਕਈ ਤਾਂ ਮੈਸੇਜ ਚੈੱਕ ਹੀ ਨਹੀਂ ਕਰਦੇ ਸਰ।
ਬਿਲਕੁਲ।
ਠੀਕ ਹੈ ਨਾ, ਮੈਸੇਜ ਚੈੱਕ ਨਹੀਂ ਕਰਦੇ, ਅਗਲਾ ਕਹਿੰਦਾ ਚਲੋ ਕੋਈ ਗੱਲ ਨਹੀਂ। ਜੇ ਮੇਰੀ ਲੱਤ ਠੀਕ ਹੁੰਦੀ ਸਰ, ਮੈਂ ਘੁੰਮਦਾ ਹੁੰਦਾ ਤਾਂ ਮੈਂ ਤਾਂ ਇਹੀ ਕਹਿਣਾ ਸੀ ਚਲੋ ਮੇਰਾ ਚਲਾਨ ਹੋ ਗਿਆ, ਮੈਂ ਭੁਗਤ ਲੈਂਦਾ, ਕੋਈ ਗੱਲ ਨਹੀਂ। ਪਰ ਸਰ ਮੈਂ ਜਦੋਂ ਗਿਆ ਹੀ ਨਹੀਂ ਕਿਤੇ, ਹੈ ਨਾ।
ਸਰ, ਅਪਲੋਡ ਹੋਣ ਤੋਂ ਪਹਿਲਾਂ ਜਦੋਂ ਇਹ ਡਾਕੂਮੈਂਟ ਜਦੋਂ ਵੀ ਅਪਲੋਡ ਕਰਦੇ ਆ, ਫਸਟ ਆਫ ਫਸਟ ਪਹਿਲਾਂ ਇਹ ਹੋਣਾ ਚਾਹੀਦਾ ਹੈ ਕਿ ਡਾਕੂਮੈਂਟ ਆਖਿਰਕਾਰ ਉਹ ਚੈੱਕ ਤਾਂ ਕਰਨ ਕਿ ਡਾਕੂਮੈਂਟ ਅਸੀਂ ਅਪਲੋਡ ਕਰਨ ਲੱਗੇ ਆ, ਇਹ ਸਹੀ ਹੈਗੇ ਆ, ਕਿ ਇੱਕ ਪਲਸਰ ਮੋਟਰਸਾਈਕਲ ਦੀ ਪਿਕ ਹੈ ਔਰ ਤੁਸੀਂ ਰਾਇਲ ਫੀਲਡ ਦੇ ਡਾਕੂਮੈਂਟ ਆ ਜਿਹੜੇ ਉਹ ਅਪਲੋਡ ਕਰ ਦਿੰਦੇ ਹੋ ਸਿਸਟਮ ਤੇ, ਔਰ ਪੂਰੀ ਉਹਦੀਆਂ ਪਿਕਚਰਸ ਵੀ ਹੈ ਨਹੀਂ, ਇੱਕ ਇਮੇਜ ਦਿੰਦੇ ਹੋ, ਬਾਕੀ ਫਰੰਟ ਦੀ ਇਮੇਜ ਹੈ ਨਹੀਂ।
ਜੀ, ਮੈਮ ਨਾਲ ਗੱਲ ਕਰ ਲਿਆ। ਹਾਂਜੀ ਮੈਮ।
ਔਰ ਜਿਹੜੇ ਮੋਟਰਸਾਈਕਲ ਦੀ ਉਹਦੀ ਪਲਸਰ ਦੀ ਪਿਕ ਇਹਨਾਂ ਨੇ ਲਗਾਈ ਵੀ ਹੋਈ ਹੈ, ਉਹਦੀ ਨੰਬਰ ਪਲੇਟ ਵੀ ਕਲੀਅਰ ਹੈ ਨਹੀਂ, ਠੀਕ ਹੈ ਨਾ? ਤਾਂ ਲਿਖ ਕੇ ਕਿਸੇ ਨੂੰ ਵੀ ਪਬਲਿਕ ਨੂੰ ਹਰਾਸ਼ ਕਰਨੇ ਵਾਲੀ ਗੱਲ ਹੈ। ਜਿਸ ਬੰਦੇ ਨੇ ਵੀ ਅਪਲੋਡ ਕੀਤੇ ਆ, ਉਹਦੇ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ, ਜਿਹਨੇ ਚਲਾਨ ਕੱਟਿਆ ਹੈ ਔਰ ਉਹਦੇ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਹੋ ਸਕਦਾ ਕਿ ਉਹਨੇ ਫੇਕ ਹੀ ਚਲਾਨ ਕੱਟਿਆ ਹੋਵੇ, ਠੀਕ ਹੈ ਨਾ, ਖਜ਼ਾਨੇ ਭਰਨੇ ਵਾਸਤੇ ਕਿ ਹਾਂ ਅੱਜ ਅਸੀਂ ਵੀ ਸੁਣਦੇ ਹਾਂ ਕਿ ਇੰਨੇ ਚਲਾਨ ਭਰਨੇ ਆ, ਇੰਨੇ ਭਰਨੇ ਆ, ਤੇ ਪੁਲਿਸ ਤੇ ਵੀ ਪ੍ਰੈਸ਼ਰ ਹੁੰਦਾ।
ਇਹ ਅਣਗਹਿਲੀ ਹੈ ਪੁਲਿਸ ਵੱਲੋਂ ਵੀ। ਦੂਸਰੀ ਅਣਗਹਿਲੀ ਇਹ ਹੈ ਕਿ ਹੋ ਸਕਦਾ ਉਹ ਬੰਦਾ ਫੇਕ ਨੰਬਰ ਪਲੇਟ ਲਗਾ ਕੇ ਘੁੰਮ ਰਿਹਾ। ਜੇ ਉਹ ਨੰਬਰ ਪਲੇਟ ਫੇਕ ਲਗਾ ਕੇ ਘੁੰਮ ਰਿਹਾ, ਉਸ ਬੰਦੇ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਮੈਮ, ਕੀ ਲੱਗਦਾ ਤੁਹਾਨੂੰ, ਜਦੋਂ ਚਲਾਨ ਹੋਇਆ ਉਸ ਦਾ ਨੰਬਰ ਲਿਖਿਆ, ਸੌਰੀ, ਨਾਮ ਲਿਖਿਆ ਹੋਇਆ ਜਿਨ੍ਹਾਂ ਨੇ ਚਲਾਨ ਕੀਤਾ ਹੈ?
ਸਰ ਹਾਂਜੀ, ਉਹਨਾਂ ਦਾ ਨਾਮ ਹੈਗਾ ਜਸਵੀਰ ਸਿੰਘ ਤੇ ਉਹਨਾਂ ਦਾ ਨੰਬਰ ਵੀ ਦਿੱਤਾ ਹੋਇਆ।
2674 ਸਰ ਉਹਨਾਂ ਦੀ ਹੈਗਾ, ਮੈਂ ਤੁਹਾਨੂੰ ਦਿਖਾ ਦਿੰਦਾ ਜੀ, ਉਹਨਾਂ ਦਾ ਬੈਲਟ ਨੰਬਰ ਹੈਗਾ।
ਹਾਂਜੀ।
ਹੁਣ ਇੱਥੇ ਇੱਕ ਚੀਜ਼ ਹੋਰ ਹੈ ਸਰ, ਜੇ ਇੱਥੇ ਪਿੰਨ ਕੋਡ ਨਾ ਦਿੱਤਾ ਵਾ ਹੁੰਦਾ, ਸਾਨੂੰ ਇਹ ਵੀ ਨਹੀਂ ਪਤਾ ਲੱਗਣਾ ਸੀ ਕਿ ਟਿੱਬਾ ਕੀ ਹੈ।
ਆਹ ਦੇਖੋ ਸਰ, ਜਸਵੀਰ ਸਿੰਘ 2674 ਸਰ ਲਿਖਿਆ ਹੋਇਆ, ਸਬ ਇੰਸਪੈਕਟਰ ਨਾਮ ਲਿਖਿਆ ਹੋਇਆ ਸਰ।
ਓਕੇ।
ਔਰ ਉਹਨਾਂ ਦੀ ਈਮੇਲ ਆਈਡੀ ਵੀ ਦਿੱਤੀ ਹੋਈ ਹੈ ਸਰ ਬਕਾਇਦਾ।
gsmangat2@gmail.com।
ਬਿਲਕੁਲ ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਇਹਨਾਂ ਦਾ ਚਲਾਨ ਹੋ ਜਾਂਦਾ ਵਾ? ਚਲਾਨ ਹੈ ਜਿਹੜਾ ਉਹ ਪਲਸਰ ਦਾ, ਪਰ ਇਹਨਾਂ ਕੋਲ ਜਿਹੜਾ ਬਾਈਕ ਹੈ ਉਹ ਇਨਫੀਲਡ ਬੁਲਟ ਦੱਸਿਆ ਜਾ ਰਿਹਾ। ਕੀ ਕਿੱਦਾਂ ਦੇਖਦੇ ਹੋ?
ਪਹਿਲਾਂ ਤਾਂ ਭਾਜੀ ਮੈਂ ਆਰਪੀ ਸਿੰਘ, 13 13 sports car club welfare society ਤੋਂ। ਭਾਜੀ, ਪਹਿਲੀ ਗੱਲ ਤਾਂ ਇਹ ਆ ਵੀ ਦੇਖੋ, ਇਹ ਫੈਮਿਲੀ ਪੜ੍ਹੀ ਲਿਖੀ ਆ ਨਾ, ਤਾਂ ਇਹ ਮੈਸੇਜ ਚੈੱਕ ਕਰ ਲਿਆ। ਜਿਹੜੇ ਹੁਣ ਕਈ ਬੰਦੇ ਨਹੀਂ ਮੈਸੇਜ ਚੈੱਕ ਕਰਦੇ, ਉਹਨਾਂ ਨੂੰ ਪਤਾ ਹੀ ਨਹੀਂ ਲੱਗਣਾ ਵੀ ਚਲਾਨ ਹੋ ਗਿਆ। ਦੂਜਾ ਨੰਬਰ ਇਹ ਵੀ ਜਦੋਂ ਆਰਟੀਓ ਦਫ਼ਤਰ ਜਦੋਂ ਅਸੀਂ ਵੀ ਕੋਈ ਵੀ ਨੰਬਰ ਇਸ਼ੂ ਹੁੰਦਾ ਤਾਂ ਉਹ ਬਕਾਇਦਾ ਹੁੰਦਾ ਵੀ ਕਿਹੜੀ ਕੰਪਨੀ ਔਰ ਕਿਹੜੀ ਬਾਈਕ ਨੂੰ ਅਸੀਂ ਇਸ਼ੂ ਕਰ ਰਹੇ ਹਾਂ, ਕਿਹੜਾ ਕਲਰ ਆ ਬਾਈਕ ਦਾ।
ਬਿਲਕੁਲ।
ਠੀਕ ਆ, ਇਹ ਦੇਖੋ ਨੰਬਰ, ਇਹ ਬਾਈਕ ਪਲਸਰ ਸ਼ੋ ਹੋ ਰਹੀ ਹੈ ਬੈਕ ਤੋਂ, ਠੀਕ ਹੈ ਨਾ? ਤੇ ਇਹਨਾਂ ਕੋਲ ਇਹ ਫਾਈਵ ਫੀਲਡ ਮੋਟਰਸਾਈਕਲ ਆ ਨਾ, ਤੇ ਚਲਾਨ ਕਿੱਦਾਂ ਹੋ ਗਿਆ?
ਹਾਂਜੀ।
ਚੈੱਕ ਤਾਂ ਹੋਣਾ ਚਾਹੀਦਾ ਨਾ ਵੀ ਚਲਾਨ ਹੋ ਰਿਹਾ ਵਾ, ਅਸੀਂ ਚਲਾਨ ਕਿਹੜੇ ਬਾਈਕ ਦਾ ਕਰ ਰਹੇ ਹਾਂ, ਨੰਬਰ ਕਿਹੜੀ ਨੰਬਰ ਇਸ਼ੂ ਹੋਇਆ ਆ। ਕੱਲ੍ਹ ਨੂੰ ਕੋਈ ਵੀ ਕ੍ਰਾਈਮ ਕਰ ਸਕਦਾ।
ਬਿਲਕੁਲ।
ਤੇ ਇਸ ਕਰਕੇ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਇਹ ਚੈੱਕ ਕੀਤੇ ਜਾਣ, ਜਿਹੜੇ ਫੇਕ ਨੰਬਰ ਲਾ ਕੇ ਬਾਈਕ ਘੁੰਮਦੇ ਆ, ਕੋਈ ਕ੍ਰਾਈਮ ਵਗੈਰਾ ਤਾਂ ਨਹੀਂ ਕਰ ਰਹੇ। ਕ੍ਰਾਈਮ ਵਗੈਰਾ ਨੂੰ ਰੋਕਣ ਵਾਸਤੇ ਇਹਨਾਂ ਨੂੰ ਰੋਕ ਕੇ ਚਲਾਨ ਕੀਤੇ ਜਾਣੇ ਚਾਹੀਦੇ ਆ ਔਰ ਬੌਂਡ ਕਰਨੇ ਚਾਹੀਦੇ ਆ ਮੋਟਰਸਾਈਕਲ।
ਬਿਲਕੁਲ। ਸਰ, ਲਾਸਟ ਵਿੱਚ ਕੀ ਮੰਗ ਕਰਦੇ ਹੋ?
ਸਰ ਮੈਂ ਇਹ ਚੀਜ਼ 'ਤੇ ਸਰ ਰੋਕ ਹੋਣੀ ਚਾਹੀਦੀ ਹੈ, ਚਲਾਨ ਕਾਰਵਾਈ ਹੋਣੀ ਚਾਹੀਦੀ ਹੈ। ਜਿਹਨੇ ਬੰਦੇ ਨੇ ਚਲਾਨ ਕੱਟਿਆ ਗਿਆ ਸਰ, ਉਹਨੂੰ ਬੁਲਾਓ, ਬੁਲਾ ਕੇ ਉਹਨੂੰ ਪੁੱਛੋ ਕਿ ਇਹ ਚਲਾਨ ਤੂੰ ਕੱਟਿਆ ਕਿਵੇਂ ਕੱਟਿਆ ਗਿਆ।
ਸਰ, ਤੁਸੀਂ ਕਿਸੇ ਆਪਣੇ ਕੰਪਲੇਂਟ ਵਗੈਰਾ ਦਿੱਤੀ ਆ ਜਾਂ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਆ, ਉਹਨਾਂ ਨੇ ਤੁਹਾਨੂੰ ਕੀ ਪ੍ਰਸ਼ਾਸਨ ਦਿੱਤਾ ਜੀ?
ਸਰ ਮੈਂ ਇੱਕ ਕੰਪਲੇਂਟ ਕੀਤੀ ਹੈਗੀ ਹੈ ਸਰ, ਪਰਿਵਹਨ ਵਾਹਨ ਦੇ ਉੱਤੇ ਕੀਤੀ ਹੈਗੀ ਕੰਪਲੇਂਟ, ਪਰ ਉੱਥੇ ਸਰ ਸਾਨੂੰ ਕੁਛ ਨਹੀਂ ਰਿਸਪੋਂਸ ਆਇਆ।
ਹਾਂਜੀ।
ਟਿਕਟ ਨੰਬਰ ਉਹਨਾਂ ਨੇ ਸਾਨੂੰ ਸੈਂਡ ਕਰਤਾ, ਟਿਕਟ ਨੰਬਰ ਮੈਂ ਤੁਹਾਨੂੰ ਲੈਪਟਾਪ 'ਤੇ ਦਿਖਾ ਦਿੰਦਾ। ਅਤੇ ਸਰ ਉਸ ਤੋਂ ਬਾਅਦ ਫਿਰ ਅਸੀਂ 2 ਦਿਨ ਬਾਅਦ ਫਿਰ ਅਸੀਂ ਪ੍ਰੈਸ ਕਾਨਫਰੰਸ ਕੀਤੀ ਹੈਗੀ ਹੈ, ਤੁਹਾਨੂੰ ਬੁਲਾਇਆ ਸਾਰਿਆਂ ਨੂੰ।
ਹਾਂਜੀ। ਹਾਂਜੀ।
ਪਰ ਅਤੇ ਕੱਲ੍ਹ ਅਸੀਂ CP ਦਫ਼ਤਰ ਮੇਲ ਕੀਤੀ ਹੈਗੀ ਆ, ਜਿਹੜੇ ਡਾਕਟਰ ਸੋਰੀ ਗੁਰਪ੍ਰੀਤ ਸਿੰਘ, ਗੁਰਪ੍ਰੀਤ ਕੌਰ ਪੁਰੇਵਾਲ ਜਿਹੜੇ ਮੈਡਮ ਹੈਗੇ ਆ, ਉਹਨਾਂ ਨੂੰ ਅਸੀਂ ਮੇਲ ਕੀਤੀ ਹੈ ਉਹਨਾਂ ਦੇ ਮੇਲ ID 'ਤੇ, ਅਤੇ ਸਰ ਅਜੇ ਤੱਕ ਕੋਈ ਰਿਸਪੋਂਸ ਨਹੀਂ ਆਇਆ ਸਰ ਸਾਨੂੰ।
ਹਾਂਜੀ। ਹਾਂਜੀ। ਬਿਲਕੁਲ ਜੀ, ਇਸੇ ਤਰ੍ਹਾਂ ਹੀ ਅਸੀਂ ਜ਼ਰੂਰ ਇਹ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਪੀੜਤ ਪਰਿਵਾਰ ਦਾ ਬਿਲਕੁਲ ਇਨਸਾਫ ਕੀਤਾ ਜਾਵੇ, ਕਿਉਂਕਿ ਕਿਤੇ ਨਾ ਕਿਤੇ ਜੇ ਉਹ ਪਰਸਨ ਕੋਈ ਵੱਡੀ ਵਾਰਦਾਤ ਕਰਕੇ ਵੀ ਜਸਪ੍ਰੀਤ ਜੀ ਨੂੰ ਬਿਲਕੁਲ ਫਸਾ ਸਕਦੇ ਨੇ। ਇਸੇ ਤਰ੍ਹਾਂ ਜੁੜੇ ਰਹੋ ਤੁਸੀਂ ਯੂਨਾਈਟਿਡ ਪੋਸਟ ਨਾਲ। ਕੈਮਰਾਮੈਨ ਰੋਹਿਤ ਦੇ ਨਾਲ, ਧੰਨਵਾਦ।